ਇਧਰੋਂ ਚੜਦਾ ਇਧਰਲੀ ਸਾਈਡ ਤੋਂ ਤੇ ਇਧਰਲੇ ਪਾਸੇ ਸੂਰਜ ਇਹਨਾਂ ਦੇ ਇਧਰੋਂ ਚੜਦਾ ਜਿੱਧਰ ਆਪਣੇ ਛਿਪਦਾ। ਠੀਕ ਆ, ਉਹ ਸਾਹਮਣੇ ਸੂਰਜ, ਸਾਰਾ ਜੰਗਲੇ ਜੰਗਲ ਆ ਇੱਧਰ। Rajasthan ਦੇ ਵਿੱਚ ਤੁਹਾਨੂੰ ਹਰੇਕ ਰੰਗ ਦੇਖਣ ਨੂੰ ਮਿਲੂਗੇ, ਪੱਥਰ, ਪਹਾੜੀਆਂ, ਹਨਾ, ਰੇਤਾ, ਕਿੱਕਰਾਂ ਤੇ ਇਧਰ ਜੀਰਾ ਹੋ ਗਿਆ ਤੇ ਸਰੋਂ ਹੋ ਗਈ।
ਖੇਤੀ ਆ,
ਤੇ ਇੱਕਣਾ ਐ ਪੱਟਦੇ ਆ ਇਹਨੂੰ ਇਹ। ਫਿਰ ਭੁੱਖ ਨਾਲ ਹੋਇਆ ਬੁਰਾ ਹਾਲ, ਦੇਖੋ ਕਿਵੇਂ ਅੱਖਾਂ ਕੱਢ ਰਹੀ ਆ। ਇਹਦੀ ਥਾਲ ਜਿੱਡੀ ਰੋਟੀ ਆ ਸਿੰਮੂ ਦੇ ਖਾਸ ਰਹੀ ਆ ਹੁਣ। ਕੌਲੀ ਦੀ, ਪਿੰਡਾਂ ਵਾਲੀ ਕੌਲੀ ਹੁੰਦੀ ਨਾ ਬੱਟ। ਇੱਥੇ ਜ਼ਰੂਰ ਰੁਕੇ, 1 ਰੁਪਿਆ ਵੀ ਨਹੀਂ ਲੈਂਦੇ ਹੈਗੇ। 1 ਰੁਪਿਆ ਕਿਆ ਹੁੰਦਾ, ਖੋਟਾ ਪੈਸਾ। ਇੱਧਰ ਨੂੰ ਜਾਣਾ ਆਪਾਂ ਨੇ। ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲ ਪਏ ਸੀ ਜੈਸਲਮੇਰ ਤੋਂ, ਸਿੰਘ ਸਭਾ ਸਿੱਖ ਗੁਰਦੁਆਰਾ ਸੰਗਤ ਸੀ, ਕੁਛ ਇਦਾਂ ਹੀ ਸੀ। ਤੇ ਆਪਾਂ ਚੱਲ ਪਏ ਜੈਸਲਮੇਰ ਤੋਂ, ਠੀਕ ਹੈ ਜੀ, ਗੁਰਦੁਆਰਾ ਸਾਹਿਬ ਤੋਂ। ਤੇ ਸਾਹਮਣੇ ਪਿੱਛੇ ਸੂਰਜ ਆਪਣੇ ਜਿਵੇਂ ਇਧਰੋਂ ਚੜ੍ਹਦਾ ਇਧਰਲੀ ਸਾਈਡ ਤੋਂ, ਤੇ ਇਧਰਲੇ ਪਾਸੇ ਸੂਰਜ ਇਹਨਾਂ ਦੇ ਇਧਰੋਂ ਚੜ੍ਹਦਾ ਜਿੱਧਰ ਆਪਣੇ ਛਿਪਦਾ। ਠੀਕ ਆ, ਉਹ ਸਾਹਮਣੇ ਸੂਰਜ ਚੜ੍ਹ ਰਿਹਾ। ਸਮਾਂ ਹੋ ਗਿਆ 7 ਵੱਜਣੇ ਵਾਲੇ ਆ। ਆਪਾਂ ਨਿਕਲੇ ਸੀ 6:15 ਵਜੇ ਤੇ ਹੁਣ ਦਿਨ ਚੜ੍ਹਿਆ ਤੇ ਆਪਾਂ ਹੁਣ ਵੀਡੀਓ ਸਟਾਰਟ ਕਰੀ ਆ। ਠੀਕ ਆ, ਆਪਾਂ ਬੈਗ ਬੂਗ ਲੱਦ ਲਿਆ ਸਾਰਾ ਆਪਣਾ ਇੱਧਰ, ਸਾਰਾ ਓਕੇ ਆ ਕੰਮ। ਚੱਲਦੇ ਆ ਹੁਣ ਅੱਗੇ ਨੂੰ, ਕੋਈ ਰਸਤੇ 'ਚ ਕੋਈ ਵਧੀਆ ਜਗ੍ਹਾ ਹੋਈ, ਹੁਣ ਆਪਾਂ ਪੰਜਾਬ ਨੂੰ ਜਾ ਰਹੇ ਆ ਤਾਂ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਥੋਂ ਦਿਖਾ ਰਿਹਾ ਪੰਜਾਬ ਆਪਣਾ ਬਸੀ ਪਠਾਣਾ 772 ਕਿਲੋਮੀਟਰ। ਕਿਤੇ ਰਸਤੇ 'ਚ ਆਪਾਂ ਨੂੰ ਸਟਾਪ ਕਰਨਾ ਪੈਣਾ, ਬਾਟ ਜ਼ਿਆਦਾ। ਬਾਕੀ ਕੋਈ ਵਧੀਆ ਜਗ੍ਹਾ ਦੇਖਣ ਵਾਲੀ ਹੋਊਗੀ, ਉਹ ਤੁਹਾਨੂੰ ਦਿਖਾਵਾਂਗੇ। ਲਓ ਵੀ ਤੁਹਾਨੂੰ ਦਿਖਾਈਏ ਪੌਣ ਚੱਕੀ ਨੇੜੇ ਤੋਂ। ਐਦਾਂ ਦੀ ਲੱਗਦੀ ਆ, ਪਹਾੜਾਂ ਦੇ ਉੱਪਰ ਲੱਗੀਆਂ ਵੀਆਂ। ਆਹ ਪੌਣ ਚੱਕੀ ਆ, ਉਹ ਪਰੇ ਵੀ ਲੱਗੀਆਂ ਵੀਆਂ। ਤੇ ਸੂਰਜ ਦੇਵਤਾ ਜੀ ਚੜ੍ਹ ਗਏ ਨੇ। ਚੜ੍ਹ ਜਾ ਬਾਈ, ਚੜ੍ਹ ਜਾ। ਇੱਧਰ ਤਾਂ ਕੁੰਕੜੀ ਚੜ੍ਹਾਈ ਪਈ ਆ। ਕਹਿੰਦੇ Rajasthan ਦੇ ਵਿੱਚ ਠੰਡ ਨਹੀਂ ਹੈਗੀ, ਸਾਡੀ ਤਾਂ ਇੱਥੇ ਨਲੀ ਚੋਣ ਲੱਗੀ ਪਈ ਆ। ਸਵੇਰੇ ਸਵੇਰੇ ਯਾਰ ਬਹੁਤ ਠੰਡਾ ਪਿਆ, ਹੱਥ ਠਰੇ ਪਏ ਆ, ਲੂੰ ਕੰਡੇ ਖੜੇ ਹੋਏ ਪਏ ਆ। ਸੱਚੀ ਗੱਲ ਆ, ਮਾੜਾ ਸੂਰਜ ਚੜ੍ਹਿਆ, ਸਾਨੂੰ ਐਂ ਤਾਂ ਵੀ ਚੱਲ ਗਰਮੀ ਹੋ ਜਾਣੀ ਆ, ਪਰ ਹੁਣ ਬੈਗ ਬੰਨੇ ਵੀ ਆ, ਹੁਣ ਚੱਲ ਗਿਆ ਸੂਰਜ ਚੜ੍ਹ ਗਿਆ। ਚੱਲਦੇ ਆ, ਅੱਧਾ ਘੰਟਾ ਹੋਰ ਸਹੀ ਹੈ ਨਾ, ਨਿੱਘ ਜਾ ਹੋ ਜਾਊਗਾ ਫਿਰ। ਚਲੋ ਜੀ। ਆ ਸਾਰਾ ਜੰਗਲੇ ਜੰਗਲ ਆ, ਕਿੱਕਰਾਂ ਹੀ ਕਿੱਕਰਾਂ ਉਰੇ। ਆ ਸਾਰੀ ਕਿੱਕਰ ਵਿੱਚ ਹਿਰਨ ਵੀ ਫਿਰਦੇ ਤੇ ਦੇਖ ਕੇ ਭੱਜ ਗਿਆ ਪਰੇ ਨੂੰ। ਸਾਰਾ ਜੰਗਲੇ ਜੰਗਲ ਆ ਇੱਧਰ। Rajasthan ਦੇ ਵਿੱਚ ਤੁਹਾਨੂੰ ਹਰੇਕ ਰੰਗ ਦੇਖਣ ਨੂੰ ਮਿਲੂਗੇ, ਪੱਥਰ, ਪਹਾੜੀਆਂ, ਹਨਾ, ਰੇਤਾ, ਕਿੱਕਰਾਂ। ਆ ਸਾਰੀ ਕਿੱਕਰ ਹੀ ਕਿੱਕਰ ਹੈ। ਆ ਦੇਖੋ, ਆ ਪਹਾੜੀ ਟਾਈਪ ਆ, ਕਿੱਕਰ ਹੀ ਕਿੱਕਰ ਆ। ਸੁੰਨਸਾਨ ਜਿਹਾ ਰਸਤਾ, ਕੋਈ ਨਹੀਂ ਆਉਂਦਾ ਜਾਂਦਾ, ਮਤਲਬ ਮੋਟਰਸਾਈਕਲ ਗੱਡੀਆਂ ਗੁੱਡੀਆਂ ਵਾਲੇ ਆਊ ਆ, ਰਿਹਾਇਸ਼ ਨਹੀਂ ਹੈਗੀ ਜਮਾਂ ਹੀ। ਉਹ ਤੇ ਸੜਕ ਤੇ ਖੜਾ ਹਿਰਨ, ਤਿੰਨ ਚਾਰ ਤੇ ਉਹ ਸੜਕ ਪਾਰ ਕਰ ਰਿਹਾ, ਉਹਦੇ ਉਹ ਕਰ ਰਿਹਾ। ਇੱਕ ਉਹ ਹੋਰ, ਦੋ ਹੋਰ, ਤਿੰਨ।
ਤਿੰਨ।
ਲਓ ਵੀ ਤੁਹਾਨੂੰ ਦਿਖਾਈਏ ਊਂਠ। ਇੱਧਰ ਰਸਤੇ 'ਚ ਊਂਠ ਵੀ ਆ ਇੱਥੇ ਜੰਗਲ 'ਚ। ਤੇ ਆਹ ਦੇਖ, ਨਹਿਰ ਦੇ ਵਿੱਚ ਪਾਣੀ ਪੀ ਗਈ ਹੈ ਇਹ।
ਆ ਨਹਿਰ ਵੀ ਲੰਘਦੀ ਆ ਉਰੇ ਨੂੰ। ਆ ਨਹਿਰ ਇੱਧਰ ਕਿੰਨੀ ਕੁ ਡੂੰਘੀ ਆ ਇਹ। ਅੱਛਾ, ਉਹ ਪੌੜੀ ਜਿਹੀ ਬਣੀ ਮੈਂ ਥੱਲੇ ਪਾਣੀ ਪੀ ਕੇ ਆਈ ਆ ਇਹ। ਉਹ ਟੱਪੇ ਜਿਹੇ ਬਣੇ ਵੇ ਆ, ਨਹਿਰ 'ਚ ਪਾਣੀ ਪੀ ਕੇ ਆਈ ਆ। ਗਏ ਆਹ ਸਾਨ ਹੈ ਇਹ, ਐਦਾਂ ਦੀ ਹੈ ਨਹਿਰ ਜੀ। ਘਟੀ ਵੀ ਆ ਹਜੇ ਤਾਂ।
ਮਾਰਦਾ ਛਾਲ।
ਇੱਧਰ ਨੂੰ ਜਾਂਦੀ ਆ ਇਹ ਮੋਹਨਗੜ੍ਹ ਕੰਨੀ ਨੂੰ ਜਾਂਦੀ ਆ, ਜਿੱਧਰੋਂ ਆਪਾਂ ਆਏ ਆ। ਹੁਣ ਆਪਾਂ ਜਾਣਾ ਹੈ ਬੱਜੂ ਕੰਨੀ ਨੂੰ। ਇਹ ਨਹਿਰ ਦੇ ਨਾਲ ਨਾਲ ਹੀ ਜਾਣਾ, ਆਪਣਾ ਸਫ਼ਰ ਇੱਧਰ ਨੂੰ ਰਹੂਗਾ। ਸਾਹਮਣੇ ਬੋਤੇ, ਗੱਬੇ ਨਹਿਰ, ਨਹਿਰ ਤੇ ਕਿਨਾਰੇ ਤੇ ਖੜੇ ਅਸੀਂ, ਸਿੰਮੂ ਸਾਡੀ ਖੜੀ। ਇਹ ਸੰਗਦੀ ਬਹੁਤ ਆ, ਵੀਡੀਓ ਤੋਂ ਭੱਜ ਲੈਂਦੀ ਆ ਜਦੇ। ਇੱਕ ਗੱਲ ਆ ਯਾਰ, ਪੰਛੀ ਪੁੰਛੀ ਯਾਰ, Rajasthan ਹੈ ਕੁਦਰਤ ਨਾਲ ਬਹੁਤ ਜੁੜਿਆ ਵਾ ਯਾਰ, ਬਹੁਤ ਵਧੀਆ ਯਾਰ। ਇੰਨੇ ਹਿਰਨ ਟੱਕਰਿਆ ਸਾਨੂੰ, ਮੈਂ ਕਹਿੰਦਾ ਰਹੇ ਰੱਬ ਦਾ ਨਾਂ। ਆਹ ਲਓ ਜੀ, ਆ ਜਿਹੜੀ ਸਾਰੀ ਖੇਤੀ ਆ ਇੱਧਰ, ਇਹ isbgol ਦੀ ਆ, ਆ isbgol ਦੀ ਖੇਤੀ ਆ। ਤੇ ਇੱਧਰ ਜੀਰਾ ਹੋ ਗਿਆ ਤੇ ਸਰੋਂ ਹੋ ਗਈ, ਤੇ ਇੱਕਣਾ ਐ ਪੱਟਦੇ ਆ ਇਹਨੂੰ। ਇਹ ਫਿਰ ਨਿਕਲੇਗਾ ਕੈਸੇ ਇਹ?
मशीन से।
ਮਸ਼ੀਨ ਕੈਸੀ ਹੈ?
थ्रेसर से। थ्रेसर से।
ਥ੍ਰੈਸ਼ਰ ਸੇ।
हाँ।
ਜੀਰਾ ਜੂਰਾ ਸਭ ਇੱਕ ਸੀ ਹਨਾ। ਇਹ ਭਾਈ ਕਹਿੰਦੇ ਥ੍ਰੈਸ਼ਰ ਤੋਂ ਹੀ ਸਾਰਾ ਕੁਝ ਨਿਕਲਦਾ ਇਹ। ਇਹਨੇ ਇਕੱਠਾ ਕਰਕੇ ਢੇਰ ਲਾ ਕੇ ਫਿਰ ਉਹਦੇ ਵਿੱਚ ਪਾ ਲੈਣਗੇ ਇਹ। ਠੀਕ ਹੈ। ਇਹਦਾ ਜਿਹੜਾ ਪਾਣੀ ਆ, ਇਹ ਟਿਊਬਵੈਲ ਨਿਊਜ਼ਲ ਨਾਲ ਫੁਆਰਾ ਸਿਸਟਮ ਨਾਲ ਚੱਲਦਾ ਸਿਸਟਮ ਉਰੇ। 150 ਫੁੱਟ ਤੇ ਪਾਣੀ ਆ ਕਹਿੰਦੇ ਉਰੇ। ਜੇ ਆਪਾਂ ਪਾਣੀ ਦੀ ਗੱਲ ਕਰੀਏ ਵੀ ਨਿਊਜ਼ੀਲੈਂਡ ਨਾਲ ਆਪਾਂ ਪਾਣੀ ਕਹਿੰਦੇ ਕਿਵੇਂ ਲੱਗਦਾ ਹਨਾ, ਤਾਂ ਪੈਪ ਇਹਨਾਂ ਨੇ ਸੁੰਡ ਪੈਪ ਵਿਛਾਇਆ ਹੁੰਦਾ ਆ। ਆਹ ਦੇਖੋ, ਸੈਂਟਰ ਦੇ ਵਿੱਚ ਐਵੇਂ ਜੋੜ ਜਿਹਾ ਲਾ ਕੇ ਐਂ ਲਾਇਆ ਹੁੰਦਾ ਇਹਨਾਂ ਨੇ। ਆ ਸਾਰਾ ਫੁਆਰਾ ਸਿਸਟਮ ਪਾਣੀ ਲੱਗਦਾ ਇੱਧਰ। ਜੇ ਫਸਲ ਕਿਹੜੀ ਹੈ ਗੱਲ ਕਰੀਏ ਕਿਹੜੀ ਹੈ ਇਹ ਫਸਲ, ਉਹੀ ਹੈ isbgol ਦੀ। ਦੇਖਣ ਨੂੰ ਘਾਹ ਜਿਹਾ ਲੱਗਦਾ ਹੁੰਦਾ, ਨੇੜੇ ਤੋਂ ਦਿਖਾ ਦਿੰਦਾ ਜ਼ੂਮ ਕਰਕੇ, ਐਦਾਂ ਦਾ ਆ isbgol ਆ ਸਾਰੀ। ਲਓ ਜੀ, ਕਿਤੇ ਤੇ ਇਹਦੀ ਫਸਲ ਆ ਗਈ, ਕਿਤੇ ਇਹ ਜੇ ਆਉਣੀ ਆ, ਅਗੇਤੀ ਪਛੇਤੀ ਵਾਲਾ ਕੰਮ ਆ। ਉਹ ਦੂਰ ਦੂਰ ਤੱਕ ਇਹੀ ਆ। ਤੇ ਆਹ ਨਿਊਜ਼ਲ ਸਿਸਟਮ ਕਹਿੰਦੇ ਆ ਇਹਨੂੰ, ਇਹ ਫੁਆਰਾ। ਲਓ ਜੀ, ਤੇ ਆਪਾਂ ਜੇ ਇੱਧਰ ਦੇਖੀਏ ਤਾਂ ਇਦਾਂ ਦਾ ਵਿਊ ਬਣਦਾ, ਸਾਰੀਆਂ ਪਹਾੜੀਆਂ ਜੀਆਂ ਆਲੇ ਦੁਆਲੇ, ਕਿਤੇ ਕਿਤੇ ਖੇਤੀ ਆ ਇਹ, ਕਿਤੇ ਕਿਤੇ। ਆਹ ਦੇਖੋ ਪਰਲੇ ਪਾਸੇ ਰੇਤਾ, ਉਹ ਰੇਤਾ ਕਿੱਕਰਾਂ। ਇਧਰੋਂ ਆਪਾਂ ਆਏ ਆ, ਠੀਕ ਆ, ਤੇ ਇੱਧਰ ਨੂੰ ਜਾਣਾ। ਬੁੱਜੋ ਰਹਿ ਗਿਆ ਇੱਥੇ ਤੋਂ 17 ਕਿਲੋਮੀਟਰ ਰਹਿ ਗਿਆ ਉਰੇ ਤੋਂ। ਜਿਵੇਂ ਪਾਣੀ ਦੀ ਲਹਿਰਾਂ ਹੁੰਦੀਆਂ, ਸੜਕਾਂ ਐ ਆ ਉੱਚੀਆਂ ਨੀਵੀਆਂ ਉੱਚੀਆਂ ਨੀਵੀਆਂ। ਸਵੇਰ ਦਾ ਕੁਝ ਖਾਦਾ ਨਹੀਂ ਹੈਗਾ, ਨਾ ਚਾਹ ਪੀਤੀ ਆ। ਉੱਥੇ ਜਾ ਕੇ ਦੇਖਦੇ ਆ, ਰਸਤੇ 'ਚ ਕੋਈ ਚੰਗੀ ਜਗ੍ਹਾ ਮਿਲੀ ਨਹੀਂ ਹੈਗੀ। ਬੁੱਜੋ ਜਾ ਕੇ ਦੇਖਦੇ ਆ, ਉੱਥੇ ਖਾਂਦੇ ਆ ਫਿਰ। ਸਿੰਮੂ ਦਾ ਭੁੱਖ ਨਾਲ ਬੁਰਾ ਹਾਲ ਹੋਇਆ ਪਿਆ। ਛੋਟੇ ਛੋਟੇ ਕਿੰਨੂ ਖਾਦੇ ਤੇ ਇੱਕ ਸਿੰਮੂ ਨੇ, ਮੈਂ ਦੋ ਖਾ ਲਏ ਤੇ ਜਮਾਂ ਹੀ ਛੋਟੇ ਛੋਟੇ ਜਿਹੇ ਤੇ, ਪਰ ਹੈ ਠੀਕ ਦੀ। ਭੁੱਖ ਨਾਲ ਹੋਇਆ ਬੁਰਾ ਹਾਲ, ਦੇਖੋ ਕਿਵੇਂ ਅੱਖਾਂ ਕੱਢ ਰਹੀ ਆ।
ਇੱਧਰ ਭਾਈ ਆ ਕੱਦੂ ਕੁੱਦੂ ਵੀ ਲੱਗਿਆ ਵਾ ਤੁਹਾਡਾ, ਬੇਲਾਂ ਲੱਗੀਆਂ ਵੀਆਂ ਵਿੱਚ। ਹੋਰ ਕੀ ਆ, ਦੂਰ ਤੇ ਇੰਨਾ ਦਿਖਦਾ ਨਹੀਂ ਹੈਗਾ। ਸਬਜ਼ੀ ਵੀ ਜਾਣੀ ਕਿ ਲੱਗੀ ਵੀ ਆ, ਕਹਿਣ ਦਾ ਭਾਵ ਆ। ਗੱਲ ਇੱਥੇ ਮੁੱਕ ਜਾਂਦੀ ਆ। ਇਹ ਵੀ ਨਿਊਜ਼ਲ ਸਿਸਟਮ ਆ, ਪੈਪ ਵਿਛੇ ਵੇ ਆ, ਉਹ ਪੈਪ ਵਿਛੇ ਵੇ ਆ, ਪੱਕੇ ਵਿਛਾਏ ਵੇ ਇਹਨਾਂ ਨੇ, ਠੀਕ ਆ। ਉਹ ਸਾਹਮਣੇ ਜੋ ਪਹਾੜੀ, ਜਿਵੇਂ ਆਪਣੇ ਚਾਹ ਪੱਤੀ ਦੀ ਖੇਤੀ ਨਹੀਂ ਹੁੰਦੀ ਜਿਵੇਂ ਪਹਾੜੀ ਜਿਹੀਆਂ ਤੇ, ਉਵੇਂ ਦੀ ਗੱਲਬਾਤ ਆ। ਉਹ ਸਾਹਮਣੇ ਪੌੜੀਆਂ ਜਿਹਾ ਟਾਈਪ ਆ, ਘੈਂਟ ਵਿਊ ਬਣਦਾ। ਉਹ ਸਾਹਮਣੇ ਬੇਲਾਂ ਜੀਆਂ ਇੱਕ ਉੱਧਰ ਤੇ ਇੱਧਰ। ਇਹ ਆ ਗਿਆ ਘੱਟੋ ਘੱਟ 4-5 ਕਿੱਲੇ ਲਗਾਤਾਰ ਪਿੱਛੇ ਤੋਂ ਆ ਗਿਆ। ਇੰਨੀ ਕੁ ਵਾਰ ਚਾਹ ਸਬਜ਼ੀ ਮਿਲਿਆ ਕਿਤੇ ਕਿਤੇ, ਮਤਲਬ ਐ ਤੱਗੀਆਂ ਜੀ 5-5, 7-7 ਕਿੱਲੇ, 10-10 ਕਿੱਲੇ ਹਨਾ। ਉਹਦੇ ਬਾਅਦ ਫੇਰ ਐਵੇਂ ਸਾਰੇ ਹੀ ਆ ਜੰਗਲ ਟਾਈਪ ਜੀ ਆ ਜਾਂਦਾ ਫੇਰ ਉੱਕਣੇ। ਉਹ ਤੋਂ ਬਾਅਦ ਫੇਰ ਕਿਤੇ ਕਿਤੇ ਖੇਤੀ ਮਿਲਦੀ ਆ, ਠੀਕ ਆ ਜੀ। ਸਮਰਸੀਬਲ ਹੈਗੀਆਂ ਉਰੇ, ਤਾਂ ਪੈਪ ਰਾਹੀਂ ਪਾਣੀ ਛੱਡ ਕੇ ਵਿੱਚ ਨਿਊਜ਼ਲ ਸਿਸਟਮ ਫਿੱਟ ਕਰ ਦਿੰਦੇ ਆ ਇਹ। ਲਓ ਜੀ, ਇਹ ਬਠਿੰਡੇ ਨੂੰ ਜਾ ਰਿਹਾ ਰਸਤਾ। ਪਹਿਲਾਂ ਆਊਗਾ ਗੰਗਾ ਨਗਰ 200 ਕਿਲੋਮੀਟਰ, ਫਿਰ ਬਠਿੰਡਾ 320 ਕਿਲੋਮੀਟਰ, ਠੀਕ ਆ। ਆਪਾਂ ਬਠਿੰਡੇ ਨੂੰ ਹੋ ਕੇ ਜਾਣਾ ਤੇ ਪਿੱਛੇ ਰਹਿ ਗਿਆ ਬੀਕਾਨੇਰ, ਇੱਥੋਂ 30-35 ਕਿਲੋਮੀਟਰ ਰਹਿ ਗਏ ਨੇ। ਬਾਹਰ ਬਾਹਰ ਨੂੰ ਕੱਢਤਾ ਆਪਾਂ ਨੂੰ ਸ਼ਾਰਟਕਟ, ਠੀਕ ਆ ਜੀ। ਹੁਣ ਚੱਲਦੇ ਆਪਾਂ ਗੰਗਾ ਨਗਰ, 200 ਕਿਲੋਮੀਟਰ ਰਹਿ ਗਿਆ। ਸਮਾਂ ਕਿੰਨਾ ਹੋ ਗਿਆ ਸਮ ਟਾਈਮ ਕਿੰਨਾ ਹੋ ਗਿਆ? 3 ਵਜੇ ਦਾ, 3 ਵੱਜ ਗਏ ਜੀ। ਬਾਕੀ ਦੇਖ ਲਓ 772 ਕਿਲੋਮੀਟਰ ਦਾ, ਉਹਦੇ ਵਿੱਚੋਂ ਮਾਈਨਸ ਕਰਕੇ ਦੇਖ ਲਓ ਕਿੰਨਾ ਕੁ ਰਹਿ ਗਿਆ ਹੁਣ। 300 ਤੋਂ ਪਲੱਸ ਕੱਢਿਆ ਜਾਣੀ ਕਿ ਆਪਾਂ। ਲਓ ਜੀ, ਇਹ ਬਠਿੰਡੇ ਨੂੰ ਜਾ ਰਿਹਾ ਰਸਤਾ। ਪਹਿਲਾਂ ਆਊਗਾ ਗੰਗਾ ਨਗਰ 200 ਕਿਲੋਮੀਟਰ, ਫਿਰ ਬਠਿੰਡਾ 320 ਕਿਲੋਮੀਟਰ, ਠੀਕ ਆ। ਆਪਾਂ ਬਠਿੰਡੇ ਨੂੰ ਹੋ ਕੇ ਜਾਣਾ ਤੇ ਪਿੱਛੇ ਰਹਿ ਗਿਆ ਬੀਕਾਨੇਰ, ਇੱਥੋਂ 30-35 ਕਿਲੋਮੀਟਰ ਰਹਿ ਗਏ ਨੇ। ਬਾਹਰ ਬਾਹਰ ਨੂੰ ਕੱਢਤਾ ਆਪਾਂ ਨੂੰ ਸ਼ਾਰਟਕਟ, ਠੀਕ ਆ ਜੀ। ਹੁਣ ਚੱਲਦੇ ਆਪਾਂ ਗੰਗਾ ਨਗਰ, 200 ਕਿਲੋਮੀਟਰ ਰਹਿ ਗਿਆ। ਸਮਾਂ ਕਿੰਨਾ ਹੋ ਗਿਆ ਸਮ ਟਾਈਮ ਕਿੰਨਾ ਹੋ ਗਿਆ? 3 ਵਜੇ ਦਾ, 3 ਵੱਜ ਗਏ ਜੀ। ਬਾਕੀ ਦੇਖ ਲਓ 772 ਕਿਲੋਮੀਟਰ ਦਾ, ਉਹਦੇ ਵਿੱਚੋਂ ਮਾਈਨਸ ਕਰਕੇ ਦੇਖ ਲਓ ਕਿੰਨਾ ਕੁ ਰਹਿ ਗਿਆ ਹੁਣ। 300 ਤੋਂ ਪਲੱਸ ਕੱਢਿਆ ਜਾਣੀ ਕਿ ਆਪਾਂ। ਅਸੀਂ ਲੱਗੇ ਹਾਂ ਜੀ ਵਿਸ਼ਰਾਮ ਕਰਨ। ਲੋਕਾਂ ਵਾਸਤੇ ਹੈਗਾ ਇਹ ਅੱਡਾ ਘਰ, ਪਰ ਸਾਡੇ ਵਾਸਤੇ ਹੈਗਾ ਵਿਸ਼ਰਾਮ ਘਰ, ਠੀਕ ਆ। ਰੋਟੀ ਦੀ ਗੱਲ ਦੱਸਦਾ, ਰੋਟੀ ਖਾ ਲਈ ਵੱਧ ਪਿੱਛੇ, ਰੋਟੀ ਖਾਧੀ 2:30 ਸਵੇਰ ਦੀ, ਰੋਟੀ ਨਹੀਂ ਖਾਧੀ ਨਾ ਚਾਹ। ਭਾਈ ਇੰਨੀ ਭੁੱਖ ਲੱਗੀ ਵੀ ਰੋਟੀ ਪਤਾ ਕੱਢੀ ਦੀ ਥਾਲ ਜਿੱਡੀ ਰੋਟੀ ਆ, ਸਿੰਮੂ ਦੇ ਖਾਸ ਰਹੀ ਹੁਣ। ਕੌਲੀ ਦੀ ਪਿੰਡਾਂ ਵਾਲੀ ਕੌਲੀ ਹੁੰਦੀ ਨਾ, ਬਾਟਾ ਕਹਿੰਦੇ ਜਿਹਨੂੰ, ਐਡਾ ਦਹੀਂ ਭਾਈ। ਮੈਂ ਕਹਿੰਦਾ ਭਿੰਡੀਆਂ ਦੀ ਸਬਜ਼ੀ ਹੈਗਾ ਤਾਂ ਉਹ ਪੰਜਾਬੀ ਢਾਬਾ, ਜਿਵੇਂ ਟਰੱਕ ਟਰੁੱਕ ਖੜੇ ਤੇ ਉੱਥੇ ਕਿਸੇ ਬੰਦੇ ਨੂੰ ਪੁੱਛਿਆ ਜਾਂ ਸੀਗਾ ਢਾਬਾ ਯਾਰ ਰੋਡ ਤੇ, ਉਹ ਕਹਿੰਦਾ ਯਾਰ ਅੱਧਾ ਕਿਲੋਮੀਟਰ ਸਾਈਡ ਤੇ ਚਲੇ ਜਾਓ, ਅੱਧਾ ਕਿਲੋ। ਇੱਧਰ ਜਿਹੜੀ ਸਰੋਂ ਤੋਂ ਤੂੜੀ ਬਣਦੀ ਆ ਨਾ ਇੱਧਰ, ਇਹ ਸਾਰੀ ਭੱਠਿਆਂ 'ਚ ਜਾਂਦੀ ਆ। ਉਰੇ ਭੱਠਾ ਜਿਵੇਂ ਇੱਟ ਬਣਾਉਂਦੇ ਆ, ਉੱਥੇ ਵਰਤੀ ਜਾਂਦੀ ਆ, ਠੀਕ ਆ। ਇੱਧਰ ਭੱਠੇ ਜਿਵੇਂ ਪੁਰਾਣੇ ਮਾਡਲ ਦੇ ਆਪਣੇ ਹੁੰਦੇ ਤੇ ਉਦਾਂ ਦੇ ਭੱਠੇ ਆ ਗਏ ਹੁਣ ਇੱਧਰ। ਆਪਾਂ ਗੰਗਾ ਨਗਰ ਇੱਥੋਂ ਰਹਿ ਗਿਆ 100 ਕਿਲੋਮੀਟਰ, ਤਾਂ ਇਦਾਂ ਦੇ ਤੂੜੀ ਦੇ ਢੇਰ ਲਾਏ ਜਾਂਦੇ, ਇੱਕ ਜਗ੍ਹਾ ਇਕੱਠੀ ਕਰ ਲੈਂਦੇ ਆ, ਤਾਂ ਇਸ ਤੋਂ ਬਾਅਦ ਇਹ ਫਿਰ ਭੱਠਿਆਂ ਤੇ ਨੂੰ ਜਾਂਦੀ ਆ। ਆਹ ਹੋਰ ਕਿਤੇ ਕੰਮ ਵੀ ਆਉਂਦੀ ਹੋਵੇ ਉਹ ਕਹਿ ਨਹੀਂ ਸਕਦੇ, ਯਾਨੀ ਕਿ ਭੱਠਿਆਂ ਦੇ ਆਪਾਂ ਦੇਖੀਆਂ ਕਰੇ ਲੱਗੇ ਉੱਥੇ ਕੋਲਾ ਨਹੀਂ ਵਰਤਿਆ ਜਾਂਦਾ ਭੱਠਿਆਂ ਤੇ, ਆਹੀ ਤੂੜੀ ਵਰਤੀ ਜਾਂਦੀ ਆ।
ਆ ਸਾਹਮਣੇ ਭੱਠੇ ਤੇ ਜਿਵੇਂ ਆਪਾਂ ਪਹਿਲਾਂ ਦੱਸਿਆ ਦਾ, ਉਹ ਦੇਖ ਤੂੜੀ ਪਈ ਆ, ਇਕੱਠੀ ਸਟੋਰ ਕਰੀ ਵੀ ਆ। ਉਹ ਭੱਠੇ ਦੇ ਲਵੇ ਵੀ ਹੋਈ ਵੀ ਆ, ਸਟੋਰ ਕਰੀ ਵੀ ਆ। ਇਹ ਨਹੀਂ ਪਤਾ ਹੁਣ ਵੀ ਕੋਲਾ ਵੀ ਪੈਂਦਾ ਹੋਵੇ ਕੁਝ ਪਰਸੈਂਟ, ਜਾਣੀ ਕਿ ਇਹ ਵੀ ਪੈਂਦੀ ਆ। ਆਹ ਦੇਖੋ, ਆ ਉਰੇ ਸਾਰੇ ਦਿਖ ਰਹੀ ਆ। ਉਹ ਭੱਠੇ ਦੇ ਕੋਲ ਵੀ ਆ, ਢੇਰ ਲੱਗਿਆ ਵਾ। ਆਹ ਸਾਰੇ ਏਰੀਏ 'ਚ ਭੱਠੇ ਹੀ ਭੱਠੇ ਆ, ਇੱਧਰ ਵੀ ਭੱਠੇ ਹੀ ਭੱਠੇ ਆ, ਬਹੁਤ ਭੱਠੇ ਆ। ਇੱਧਰ ਵੀ ਦੇਖੋਗੇ ਸਾਰੇ ਭੱਠੇ ਹੀ ਭੱਠੇ ਦਿਖਦੇ ਆ ਉਹ ਪਰੇ ਤੱਕ।
ਲਓ ਜੀ, ਇਹ ਸੀ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਰਾਤ ਰੁਕੇ ਸੀ, ਗੁਰਦੁਆਰਾ ਯਾਦਗਾਰ ਸ਼ਹੀਦਾਂ ਭਗਵਾਨਗੜ੍ਹ, ਠੀਕ ਹੈ ਜੀ। ਤੇ ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣਿਆ ਹੋਇਆ, ਲੰਗਰ ਪ੍ਰਸ਼ਾਦਾ ਸਭ ਸਹੂਲਤਾਂ ਉਰੇ, ਕਮਰੇ ਕੁਮਰੇ ਤੁਹਾਨੂੰ ਐਨ ਮਿਲ ਜਾਣਗੇ। ਕਦੇ ਵੀ ਤੁਸੀਂ ਜੈਸਲਮੇਰ ਤੋਂ ਵਾਪਸੀ ਨੂੰ ਆਉਣਾ ਹੈ, ਇਹ ਆਪਣੇ ਗੰਗਾ ਨਗਰ ਤੋਂ 40 ਕਿਲੋਮੀਟਰ ਪਿੱਛੇ ਪੈ ਜਾਂਦਾ। ਆ ਸਾਰੇ ਕਮਰੇ ਬਣੇ ਹੋਏ ਆ, ਆਹ ਸਾਰੇ ਥੱਲੇ ਕਮਰੇ ਵੀ ਬਹੁਤ ਵਧੀਆ, ਬੈੱਡ ਲੱਗੇ ਹੋਏ ਆ, ਆਹ ਸਾਰੇ ਕਮਰੇ ਬਣੇ ਹੋਏ ਆ, ਠੀਕ ਆ। ਤੁਹਾਨੂੰ ਕਮਰਾ ਵੀ ਦਿਖਾ ਦਿੰਨੇ ਆ। ਮਤਲਬ ਜਿਹੜੀ ਉਹਦੀ ਪਾਰਕਿੰਗ ਆ, ਪਾਰਕਿੰਗ ਵੀ ਜਿੰਨੀ ਹੁਣ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਇਆ, ਇਹ ਤੋਂ ਵੀ ਡਬਲ ਪਾਰਕਿੰਗ ਆ। ਬੱਸਾਂ ਬੁੱਸਾਂ ਟਰੱਕ ਜੋ ਮਰਜ਼ੀ ਖੜਾਓ। ਆਹ ਆਪਣਾ ਕਮਰਾ, ਸਾਰਾ ਕਮਰਾ ਬਹੁਤ ਵਧੀਆ, ਸਾਫ ਸੁਥਰਾ, ਪੱਖਾ ਲੱਗਿਆ ਵਾ, ਠੀਕ ਆ। ਤੇ ਪਾਰਕਿੰਗ ਵੀ ਬਹੁਤ ਵਧੀਆ, ਕਮਰੇ ਮੈਂ ਕਹਿੰਦਾ ਇੰਨੀ ਇੱਜ਼ਤ ਮਾਣ ਕਰਦੇ ਆ ਉਰੇ ਗ੍ਰੰਥੀ ਸਿੰਘ ਵੀ ਵਿਚਾਰੇ ਬਾਰ-ਬਾਰ ਪੁੱਛੇ ਤੁਹਾਨੂੰ ਕੋਈ ਚੀਜ਼ ਦੀ ਲੋੜ ਤਾਂ ਨਹੀਂ। ਦੁੱਧ ਵੀ ਕਮਰੇ ਵਿੱਚ ਗਰਮ ਕਰਕੇ ਰਾਤ ਆਪ ਫੜਾ ਕੇ ਗਏ ਆ। ਮਤਲਬ ਚਾਅ ਚੜ੍ਹਦਾ ਪੰਜਾਬ ਤੋਂ ਆਉਂਦੇ ਨਾ, ਮਤਲਬ ਚਾਅ ਚੜ੍ਹਦਾ ਇਹਨਾਂ ਨੂੰ ਹਨਾ ਵੀ ਤੁਸੀਂ ਆਏ ਆ ਉਰੇ। ਇਹ ਗੱਲ ਕਹਿੰਦੇ ਆ, ਕਹਿੰਦੇ ਜਿਹੋ ਜਿਹੀ ਤੁਹਾਡੀ ਕੁੜੀ ਉਹੋ ਜਿਹੀ ਸਾਡੀ ਕੁੜੀ ਹਨਾ। ਵੀ ਬਹੁਤ ਗੱਲਾਂ ਹੋਈਆਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਵਾਲੀਆਂ ਹਨਾ। ਕਈ ਗੱਲਾਂ ਮਤਲਬ ਕੈਮਰੇ ਦੇ ਉੱਪਰ ਰਿਕਾਰਡ ਨਹੀਂ ਹੁੰਦੀਆਂ ਹਨਾ। ਉਹ ਸਾਹਮਣੇ ਹੈਗਾ ਲੰਗਰ ਹਾਲ। ਚਾਹ ਵੀ ਸਵੇਰੇ ਸਪੈਸ਼ਲ ਗਰਮ ਮਤਲਬ ਤਾਜ਼ੀ ਬਣਾ ਕੇ ਦਿੱਤੀ ਆ। ਮਤਲਬ ਬਹੁਤ ਇੱਜ਼ਤ ਮਾਣ ਕਰਦੇ ਆ, ਹਰ ਕੋਈ ਮਤਲਬ ਇੱਜ਼ਤ ਮਾਣ ਕਰਦੇ ਆ। ਅੰਦਰ ਬਿਠਾਇਆ ਆਪਣੇ ਰੂਮ 'ਚ, ਉੱਥੇ LCD ਲੱਗੀ ਆ। ਜਿਹੜਾ ਆਹ ਆਪਣਾ ਤੁਸੀਂ ਸੁਣ ਰਹੇ ਹੋ ਸ਼ਬਦ ਕੀਰਤਨ, ਇਹ ਆਪਣਾ ਦਰਬਾਰ ਸਾਹਿਬ ਤੋਂ ਲਾਈਵ ਚੱਲਦਾ ਜੀ, ਮਤਲਬ ਲਾਈਵ ਚਲਾਇਆ ਵਾ, ਠੀਕ ਆ ਜੀ। ਇਹ ਸੀ ਗੁਰਦੁਆਰਾ ਸਾਹਿਬ ਭਗਵਾਨਗੜ੍ਹ। ਲਓ ਜੀ, ਆਹ ਗੁਰਦੁਆਰਾ ਸਾਹਿਬ ਦਾ ਬਾਹਰਲਾ ਪਾਸਾ, ਠੀਕ ਆ ਜੀ। ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣਿਆ ਵਾ, ਇੱਥੇ ਜ਼ਰੂਰ ਰੁਕੇ। 1 ਰੁਪਿਆ ਵੀ ਨਹੀਂ ਲੈਂਦੇ ਹੈਗੇ, 1 ਰੁਪਿਆ ਕਿਆ ਹੁੰਦਾ, ਖੋਟਾ ਪੈਸਾ। ਇੱਧਰ ਨੂੰ ਜਾਣਾ ਆਪਾਂ ਨੇ।
ਅਬੋਹਰ ਰਹਿ ਗਿਆ ਇੱਥੇ ਤੋਂ 15-20 ਕਿਲੋਮੀਟਰ ਰਹਿ ਗਿਆ, ਫਾਜ਼ਿਲਕਾ ਹੈਗਾ 40 ਕੁ ਕਿਲੋਮੀਟਰ। ਇੱਥੇ ਜਿੰਨੇ ਵੀ ਬਾਗ ਆ ਆਪਣੇ, ਸਾਰੇ ਬਾਗ ਕਿੰਨੂਆਂ ਦੇ, ਬੇਰੀਆਂ ਦੇ, ਅਮਰੂਦਾਂ ਦੇ ਬਾਗ ਆ, ਬਹੁਤ ਜ਼ਿਆਦਾ ਬਾਗ ਆ ਇੱਧਰ। ਇਹਦੀ ਜਿਹੜੀ ਮਤਲਬ ਆਪਣੇ ਫਸਲ ਆ ਜਿਹੜੀ ਆ, ਮਤਲਬ ਖੇਤੀ ਕਹਿ ਸਕਦੇ ਆ ਨਾ, ਕਿੰਨੂਆਂ ਦੀ ਆ, ਮਤਲਬ ਬਾਗਾਂ ਦੀ।